ਲਓ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਆਪਾਂ ਲੱਗੇ ਹਾਂ, ਬੀਜ ਲਿਆਂਦਾ ਸੀ ਆਪਾਂ 12 ਕਿੱਲਿਆਂ ਦਾ ਤੇ 12 ਦਾ ਆਪਾਂ ਲਾਉਣਾ ਮੱਕੀ ਆਪਣੀ। ਆਪਾਂ ਮਾਡਰਨ ਦਾ ਲਿਆਂਦਾ 110 ਤੇ ਬਾਕੀ 131, PR 131 ਆ। ਤੇ ਚਲੋ ਕਰਦੇ ਹਾਂ ਸ਼ੁਰੂਆਤ, ਕਿੱਦਾਂ ਕਿੱਦਾਂ ਪਨੀਰੀ ਬੀਜਣੀ, ਸਾਰਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਇਹਨੂੰ ਪਹਿਲਾਂ ਭਿਉਂਦੇ ਆ, ਦਵਾਈ ਲਾਉਂਦੇ ਆ, ਸਾਰਾ ਕੁਝ ਦਿਖਾਉਂਦੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ।
ਲਓ ਮਿੱਤਰੋ, ਹੁਣ ਆਪਾਂ ਕਰਦੇ ਆਂ ਇਹਨਾਂ ਦੀਆਂ ਵੱਟਾਂ ਸ਼ੱਟਾਂ ਰੈਡੀ ਕਰਕੇ ਬੀਜਦੇ ਆਂ ਵਾਹਿਗੁਰੂ ਦਾ ਨਾਮ ਲੈ ਕੇ। ਸੱਚੇ ਪਾਤਸ਼ਾਹ ਮਾਲਕਾ, ਤੇਰਾ ਨਾਮ ਲੈ ਕੇ ਬੀਜਣ ਲੱਗੇ ਆਂ। ਸੱਚੇ ਪਾਤਸ਼ਾਹ ਵਾਹਿਗੁਰੂ, ਵਧੀਆ ਹੋਵੇ ਤੇ ਇਹਦਾ ਪੈਸਾ ਚੰਗੀ ਜਗ੍ਹਾ ਤੇ ਲੱਗੇ। ਠੀਕ ਆ, ਚੱਲਦੇ ਆਂ, ਕਰਦੇ ਆਂ ਆਪਾਂ। ਲਓ ਮਿੱਤਰ ਪਿਆਰਿਓ, ਕਿਉਂਕਿ ਟਾਈਮ ਹੋ ਚੱਲਿਆ ਠੰਡਾ, ਆਪਾਂ ਹੁਣ ਬੀਜ ਲਏ ਆ 110 ਤੇ 131। ਇਹਨਾਂ ਨੂੰ ਲਾ ਦਿਆਂਗੇ ਨਾਲ ਦਵਾਈ। ਤੇ ਕਿਹੜੇ ਮੇਰੇ ਭਰਾਵਾਂ ਨੇ ਹੋਰ ਵੈਰਾਈਟੀ ਬੀਜੀ, ਜਿੱਦਾਂ ਹੁਣ ਆਪਾਂ 110, 131, ਗਾਂਹ ਜਿਹੜੀ ਜਿਹੜੀ ਵੈਰਾਈਟੀ ਹੋਰ ਬੀਜਾਂਗੇ, ਥਾਂ ਆਪਾਂ ਫਿਰ ਇੱਧਰ ਥਾਂ ਥੋੜ੍ਹਾ ਬਣਾ ਲਾਂਗੇ ਹੋਰ ਸੁਹਾਗਾ ਮਾਰ ਕੇ। ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਨਾਲੇ। ਤੇ ਮਹਾਰਾਜ ਬਰਕਤਾਂ ਪਾਵੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ, ਪ੍ਰਮਾਤਮਾ ਦਾ ਨਾਮ ਲੈ ਕੇ, ਕਿਉਂਕਿ ਵਧੀਆ ਫਸਲ ਹੋਵੇ, ਚੰਗੇ ਪਾਸੇ ਪੈਸੇ ਲੱਗਣ ਇਹਦੇ, ਮਾੜੇ ਪਾਸੇ ਨਾ ਲੱਗਣ ਬਸ। ਮਹਾਰਾਜ ਕਿਰਪਾ ਕਰੇ।
ਲਓ ਬਈ ਮੇਰੇ ਮਿੱਤਰੋ, ਆਪਾਂ ਕਰਤੀ ਸ਼ੁਰੂ ਪਨੀਰੀ ਬੀਜਣੀ। ਇੱਧਰ ਘੁੰਮ ਰਹੇ ਨੇ ਬਾਪੂ ਜੀ।
ਜਾਂਦਾ ਅੱਗੇ ਨਵਾਂ ਸਵਰਾਜ। ਬੰਦੇ ਦੇ ਚਿਹਰੇ ਤੇ ਖੁਸ਼ੀ ਬਹੁਤ ਹੁੰਦੀ ਜਦੋਂ ਬੰਦਾ ਟਰੈਕਟਰ ਲੈ ਕੇ ਆਉਂਦਾ, ਸਹੀ ਗੱਲ ਕਿ ਨਹੀਂ? ਸਮਝ ਲੈਂਦਾ ਮੈਂ ਆਹ ਸਾਰੀ ਦੁਨੀਆ ਖਰੀਦ ਲਈ, ਹਨਾ? ਏਦਾਂ ਹੀ ਕਿ ਨਹੀਂ? ਪੂਰਾ ਸਿਰਾ ਹੀ ਲੱਗਦਾ ਟਰੈਕਟਰ। ਲਓ ਮਿੱਤਰੋ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਪੇਪਰ ਲਵਾਉਣ ਡਏ ਆਪਾਂ, ਕਿੱਦਾਂ ਪੇਪਰ ਸਹੀ ਰਹੂਗਾ? ਤੁਸੀਂ ਦੱਸਿਓ, ਫਿਰ ਅਸੀਂ ਤੁਹਾਨੂੰ ਆਪਣੇ ਕਾਰਨਾਮੇ ਦੱਸਾਂਗੇ। ਆਪਾਂ ਕਿੰਨਵੇਂ ਟਰੈਕਟਰ ਤੇ ਲਾਉਣ ਡਏ ਆ? ਨਵੇਂ ਤੇ, ਤੀਜੇ ਤੇ, ਦੂਜੇ ਤੀਜੇ ਟਰੈਕਟਰ ਤੇ ਆਪਾਂ ਤੇ ਲਾਉਣ ਡਏ ਆ। ਇਹ ਪੇਪਰ ਕਿਸੇ ਨੇ ਸ਼ੈਤਾਨੀ ਕਰਤੀ ਸੀ, ਉੱਤੋਂ ਪਾੜਤਾ ਸੀ, ਮਤਲਬ ਪੱਟਤਾ ਸੀ। ਉਦਾਂ ਆਹ ਸਾਰਾ ਲੈਮੀਨੇਸ਼ਨ ਹੋਇਆ ਵਾ, ਟਰੈਕਟਰ ਪੂਰਾ ਸਾਲ ਚੱਲ ਗਿਆ ਵਾ। ਕੋਈ ਇੱਕ ਐ ਪੱਟਿਆ, ਸਾਫ ਸੁਥਰਾ ਨਿਕਲਿਆ, ਇਥੋਂ ਪੱਟਿਆ ਵਾ, ਕੋਈ ਚੱਕਰ ਨਹੀਂ ਹੋਇਆ, ਕੁਛ ਨਹੀਂ। ਪਰ ਆਪਾਂ ਤੁਸੀਂ ਦੱਸਿਓ ਵੀ ਹਾਂ ਕਿੱਦਾਂ, ਤਾਂ ਤੁਹਾਡੇ ਹਿਸਾਬ ਨਾਲ ਕੀ ਤੁਸੀਂ ਆਪਣੀ ਦਿਓ, ਸਲਾਹ ਦਿਓ ਵੀ ਕਿੱਦਾਂ। ਸਾਡੇ ਹਿਸਾਬ ਨਾਲ ਦੇਈਦਾ ਮਗਰਾਟਾਂ ਤੇ ਪੂਰਾ ਪੂਰਾ ਕਰਾ ਕੇ ਰੱਖਿਆ ਵਾ। ਪੁਰਾਣੀਆਂ ਵੀਡੀਓ 'ਚ ਵੇਖ ਲਿਓ, ਅਰਜਨ ਤੇ ਵੀ ਹੋਣਾ ਵਾ ਆਪਾਂ ਕਰਾਇਆ, ਨਹੀਂ ਜਾਂਦਾ ਇਹ। ਬਾਕੀ ਤੁਸੀਂ ਦੇਖ ਕੇ ਦੱਸਿਓ ਸਾਨੂੰ।
ਇਹ ਆਪਣੇ ਭਰਾ ਦੀ ਦੁਕਾਨ ਆ। ਕੰਮ ਕਰਾਓ ਤਸੱਲੀ ਆ, ਛੂਟ ਵਾਧੂ, ਸਭ ਤੋਂ ਜਾਇਜ਼ ਕਰਕੇ ਦਿੰਦਾ ਮੁੰਡਾ। ਪੇਪਰ ਦੀ ਗਾਰੰਟੀ ਫੁੱਲ, ਜਦੋਂ ਮਰਜ਼ੀ ਆ ਕੇ ਕਰਾਓ, ਅੱਧੀ ਰਾਤ, ਸਵੇਰੇ, ਦੁਪਹਿਰੇ। ਆ ਤੁਹਾਡੇ ਸਾਹਮਣੇ ਹੁਣ ਪੇਪਰ ਵੇਖ ਲਓ ਕਿੱਡੇ ਟੌਪ ਦਾ ਲੱਗਣ ਡਿਆ। ਆਹ ਵੇਖ ਲਓ, ਪਤਾ ਲੱਗਣਾ ਹੀ ਨਹੀਂ ਲੱਗਾ ਕਿ ਨਹੀਂ ਲੱਗਾ। ਇਹ ਤਾਂ ਕੋਈ ਸ਼ੈਤਾਨੀ ਕਰ ਗਿਆ ਸਾਡਾ ਪੇਪਰ ਆ ਗਿਆ ਸਾਰਾ ਹੋਇਆ ਵਾ ਟਰੈਕਟਰ, ਪਤਾ ਨਹੀਂ ਲੱਗਦਾ ਹੋਇਆ ਕਿ ਨਹੀਂ ਹੋਇਆ। ਨਾ ਸ਼ੈਤਾਨੀ ਕਰਦਾ ਤੇ ਕੁਝ ਨਹੀਂ ਹੋਣਾ। ਚਲੋ ਬਣੇ ਰਹੋ ਵੀਡੀਓ ਦੇ ਨਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ। ਕਮੈਂਟ ਕਰਕੇ ਜਰੂਰ ਦੱਸਿਓ।